ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਅੱਜ ਅਸੀਂ ਬਣਾਉਣ ਲੱਗੇ ਸੀ ਸਾਉਣ ਦੀ ਡਿਸ਼ ਖੀਰ ਤੇ ਪੂੜੇ, ਜਿਹਦੇ ਲਈ ਆਪਾਂ ਲੈ ਲਿਆ ਸੀ ਅੱਧਾ ਕਿਲੋ ਤੋਂ ਥੋੜਾ ਜਿਹਾ ਵੱਧ ਆਟਾ ਤੇ ਅੱਧਾ ਕੁ ਕਿਲੋ ਦੇ ਕਰੀਬ ਗੁੜ, ਜਿਹੜਾ ਕਿ ਪਹਿਲਾਂ ਘੋਲ ਕੇ ਮੰਮੀ ਨੇ ਰੱਖ ਲਿਆ ਸੀ।
ਪਾਈਆ ਪਾਈਆ ਨਹੀਂ, ਗੁੜ ਅੱਧਾ ਕਿੱਲੋ ਨਹੀਂ, ਪਾਈਆ ਅੱਧਾ ਹੀ ਆਉਂਦਾ।
ਪਾਈਆ ਗੁੜ ਸੀਗਾ, ਸੌਰੀ। ਤੇ ਉਹ ਆਪਾਂ ਪਾਣੀ 'ਚ ਰੱਖ ਲਿਆ ਸੀਗਾ, ਹੁਣ ਸਾਰਾ ਮੈਲਟ ਹੋ ਗਿਆ। ਤੇ ਆਹ ਆਪਾਂ ਉਹਦੇ ਲਈ ਬਣਾ ਲਿਆ ਬਰੱਸ਼, ਜਿਹਦੇ ਨਾਲ ਆਪਾਂ ਕੀ ਫਲਾਵਾਂਗੇ।
ਇਹ ਵੀ ਮਾਂ ਦੇਸੀ ਜੁਗਾੜ।
ਤੇ ਹੁਣ ਆਪਾਂ ਆਟਾ ਗੁੰਨ ਲਾਂਗੇ। ਆਹ ਦੇਖੋ ਜੀ, ਬਣਾਈ ਜਾਂਦੇ ਪੂੜੇ, ਘੋਲ ਥੋੜਾ ਵੱਧ ਹੀ ਤਿਆਰ ਹੋ ਗਿਆ।
ਪਹਿਲਾਂ ਤਾਂ ਵਧੀਆ ਬਣ ਗਿਆ ਸਮਾਂ, ਹੁਣ ਵਾਲਾ ਜਿਹਾ ਪਾਣੀ ਚੱਲ ਫਿਰ।
ਵੀ ਹਾਂਜੀ, ਆ ਆਪਣਾ ਪੂੜਾ ਪੱਕ ਕੇ ਹੋ ਗਿਆ ਤਿਆਰ। ਮੰਮੀ ਵਧੀਆ ਤਰ੍ਹਾਂ ਇਹਨੂੰ ਰਾੜੀ ਜਾਂਦੀ ਆ ਵੀ ਰੜਿਆ ਜਿਹਾ ਸਵਾਦ ਲੱਗਦਾ। ਇੱਧਰ ਨਾਲ ਦੀ ਨਾਲ ਸਾਡੀ ਜਿਹੜੀ ਖੀਰ ਆ ਉਹ ਵੀ ਰਿੱਝੀ ਜਾਂਦੀ ਆ, ਵੀ ਆਲਮੋਸਟ ਇਹ ਵੀ ਬਣ ਗਈ ਆ। ਇਹ ਵੀ ਮੈਂ ਉਦੋਂ ਨਾਲ ਹੀ ਧਰ ਦਿੱਤੀ ਸੀਗੀ ਕਿ ਮੈਂ ਕਿਹਾ ਹੌਲੀ ਹੌਲੀ ਇਹਨੂੰ ਬਣਦੀ ਨੂੰ ਟਾਈਮ ਲੱਗੂਗਾ। ਬਿਲਕੁਲ ਮੈਂ ਸਲੋ ਕਰਕੇ ਇੰਡਕਸ਼ਨ ਤੇ ਬਣਾ ਰਹੀ ਆ ਵੀ ਮੱਚ ਨਾ ਜਾਵੇ। ਹਾਂ।